Kudrat Dairy Farm Dr Sukhchain Singh Channel ਤੇ ਤੁਹਾਡਾ ਸਾਰਿਆਂ ਦਾ ਸਵਾਗਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਇੱਕ ਨਾ ਆਪਣੇ ਕੋਲੇ ਆਪਾਂ ਇੱਕ ਆਹ ਫੀਡ ਫੈਕਟਰੀ ਲਾਉਣੀ ਸੀਗੀ, ਉਹ ਕਿਸੇ ਕਾਰਨ ਕਰਕੇ ਆਪਣੀ ਜਿਹੜੀ ਉਹ ਫੈਕਟਰੀ ਆਪਾਂ ਨਹੀਂ ਲਾ ਸਕੇ, ਕਿਉਂਕਿ ਮੈਂ ਤੁਹਾਨੂੰ ਦੱਸ ਦੇਣਾ ਵੀ ਉਹਦਾ ਆਪਾਂ ਫੈਕਟਰੀ ਦਾ ਲੋਨ ਕਰਾਉਣਾ ਸੀਗਾ। ਉਹ ਥੋੜ੍ਹੀਆਂ ਜਿਹੀਆਂ ਦੋ ਤਿੰਨ ਜਿਹੜੀਆਂ ਕੰਡੀਸ਼ਨਾਂ ਆਪਾਂ ਫੈਕਟਰੀ ਦੀਆਂ ਪੂਰੀਆਂ ਨਹੀਂ ਕਰ ਸਕਦੇ, ਜਿਹੜਾ ਲੋਨ ਨਹੀਂ ਹੋਇਆ। ਕੁਛ ਮਸ਼ੀਨਾਂ ਆਪਾਂ ਜਿਹੜੀਆਂ ਪਹਿਲਾਂ ਖਰੀਦ ਲਈਆਂ ਸੀਗੀਆਂ ਸਟਾਰਟਿੰਗ 'ਚ, ਸੋ ਉਹਦੇ ਵਿੱਚੋਂ ਇੱਕ ਮਸ਼ੀਨ ਆ ਹੈਗੀ ਏ, ਇਹ ਜਿਹੜੀ ਪਾਇਲਟ ਫੀਡ ਕੱਢਦੀ ਏ, ਗੋਲੀ ਵਾਲੀ ਫੀਡ ਏ। ਤਾਂ ਮੈਂ ਵੀਰੇ ਨੂੰ ਕਹਾਂਗਾ ਦਿਖਾ ਦੇ ਚੰਗੀ ਤਰ੍ਹਾਂ। ਇਹ ਨਵੀਂ ਮਸ਼ੀਨ ਹੈ, ਬਿਲਕੁਲ ਨਹੀਂ ਚੱਲੀ, ਸਿਰਫ ਟਰਾਇਲ ਹੀ ਲਾਇਆ ਜਦੋਂ ਅਸੀਂ ਬਣਵਾਈ ਸੀ ਲੁਧਿਆਣੇ ਤੋਂ। ਆਹ 3 ਫੀਸ ਇਹਦੇ ਤੇ ਕਨੈਕਸ਼ਨ ਹੈ, ਮੋਟਰ ਉੱਤੇ ਇਹਦੇ ਨਾਲ ਜੁਆਇੰਟ ਹੈ। ਆਹ ਕਲਰ ਵੀ ਸਾਰਾ ਇਹਦਾ ਨਾਲ ਦਾ ਹੀ ਏ, ਸਿਰਫ ਅਸੀਂ ਚਲਾਈ ਹੋਈ ਨਹੀਂ ਗੀ, ਸਿਰਫ ਉਤੋਂ ਟਰਾਇਲ ਕਰਕੇ ਲੈ ਆਂਦੀ ਏ, ਉਵੇਂ ਹਾਲੇ ਫਿੱਟ ਕਰਨੀ ਸੀਗੀ। ਆਹ ਵਿੱਚ ਗਲਾਰੀਆਂ ਨੇ, ਮਤਲਬ ਕਿ ਤੁਸੀਂ ਜਿਹੜਾ ਵੀ ਮੋਇਸਚਰ ਜਿੰਨਾ ਵੀ ਸੁੱਕਾ ਗਿੱਲਾ ਰਲਾ ਕੇ ਇਹਦੇ ਵਿੱਚ ਸੱਟ ਦਿਓ, ਇਹ ਗੋਲੀ ਵੱਟ ਕੇ ਪਾਇਲਟ ਫੀਡ ਕੱਢ ਕੇ ਬਾਹਰ ਕੱਢ ਦੇਗੀ। ਸੋ ਦੋਸਤੋ, ਇਹ ਆਪਾਂ ਮਸ਼ੀਨ ਵੇਚਣੀ ਹੈ, ਸੇਲ ਲਾਈ ਹੋਈ ਹੈ। ਇਹ ਉਦੋਂ ਆਪਣੀ 1.5 ਲੱਖ ਰੁਪਈਏ ਦੀ ਤਿਆਰ ਹੋਈ ਸੀਗੀ, ਅੱਜ ਤੋਂ 2 ਸਾਲ ਪਹਿਲਾਂ। ਸੋ ਕੋਸ਼ਿਸ਼ ਰਹੀ ਹੈ ਵੀ ਫੈਕਟਰੀ ਚਲਾਵਾਂਗੇ, ਪਰ ਉਹ ਕੁਛ ਕੰਡੀਸ਼ਨਾਂ ਜਿਵੇਂ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਲੋਨ ਜਿਹੜੇ ਪੋਸੀਬਲ ਨਹੀਂ ਹੁੰਦੇ, ਉਹ ਪਾਸ ਨਹੀਂ ਹੋਏ। ਤੇ ਇਹ ਮਸ਼ੀਨ ਹੁਣ ਆਪਾਂ ਸੇਲ ਕਰਨੀ ਹੈ। ਜੇ ਕਿਸੇ ਫੈਕਟਰੀ ਵਾਲੇ ਸੱਜਣ ਨੇ ਮਸ਼ੀਨ ਲੈਣੀ ਹੋਵੇ, ਇਹ ਆਪਾਂ 1 ਲੱਖ ਰੁਪਈਏ ਦੀ ਮਸ਼ੀਨ ਜਿਹੜੀ ਦੇ ਦਿਆਂਗੇ। ਬਿਲਕੁਲ ਨਵੀਂ ਮਸ਼ੀਨ ਹੈ, ਜਦੋਂ ਮਰਜ਼ੀ ਆਣ ਕੇ ਚਲਾ ਲਵੇ। ਬੈਲਟਾਂ ਬੁਲਟਾਂ ਸਭ ਆ ਓਕੇ ਆ, ਸਿਰਫ ਇੱਕ ਟਰਾਇਲ ਹੀ ਲੈ ਕੇ ਉਦੋਂ ਬਾਅਦ ਆਪਾਂ ਚਲਾਈ ਨਹੀਂ। ਇੱਥੇ ਸ਼ੈੱਡ ਦੇ ਬਾਹਰ ਰੱਖੀ ਹੋਈ ਹੈ, ਇੱਥੇ ਹੀ ਫੈਕਟਰੀ ਲਾਉਣੀ ਸੀ, ਜਿਹਦੇ ਕਰਕੇ ਆਪਾਂ ਲਾ ਨਹੀਂ ਸਕੇ। ਸੋ ਬਿਲਕੁਲ ਚਾਲੂ ਹਾਲਤ ਨਵੀਂ ਮਸ਼ੀਨ ਹੈ। ਇਹ 2 ਸਾਲ ਪਹਿਲਾਂ ਆਪਾਂ 1.5 ਲੱਖ ਦੀ ਤਿਆਰ ਕਰਾਈ ਸੀਗੀ। ਸੋ ਇਹ ਆਪਾਂ 1 ਲੱਖ ਰੁਪਈਏ ਦੀ, ਜਿਹੜਾ ਕੋਈ ਭਰਾ ਮਸ਼ੀਨ ਕਿਸੇ ਨੇ ਲੈਣੀ ਹੋਵੇ, ਪਾਇਲਟ ਫੀਡ ਕੱਢਦੀ ਏ, ਸੋ ਆਪਾਂ ਇਹ ਮਸ਼ੀਨ ਦੇ ਦਿਆਂਗੇ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.